ਹਾਂਜੀ ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਗੋਲਡ ਨਿਊਜ਼ ਬਾਰੇ ਵੀ ਗੱਲਬਾਤ ਕਰ ਲਾਂਗੇ 9th ਮੰਥ ਵਾਲੇ ਪੇਪਰਾਂ ਵਾਲਿਆਂ ਵਾਸਤੇ ਗੋਲਡ ਨਿਊਜ਼ ਆਈ ਹੈ ਉਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਬਾਕੀ ਆਪਾਂ ਇੱਕ ਪਿਛਲੀ ਵੀਡੀਓ ਪਾਈ ਸੀ ਉਸ ਤੋਂ ਲੈ ਕੇ ਕੁਝ ਕਮੈਂਟ ਆਏ ਸੀ ਉਹਨਾਂ ਕਮੈਂਟਾਂ ਦੇ ਵੀ ਜਵਾਬ ਦੇਵਾਂਗੇ ਆਪਾਂ ਇਸ ਵੀਡੀਓ ਦੇ ਵਿੱਚ ਜਿਆਦਾ ਚਿਰ ਨਾ ਲੰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ ਪਰ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜਰੂਰ ਕਹਾਂ ਜਿਨ੍ਹਾਂ ਨੇ ਸਾਡੇ ਚੈਨਲ ਨਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲਟੇ ਸੈੱਟ ਕਰ ਲਵੋ ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੋਈ ਚਿੱਖ ਸਕੋ ਤੇ ਕੋਈ ਸਿੱਖ ਸਕੋ ਦੂਜੇ ਨੰਬਰ ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ ਹੋ ਜੇ ਇੰਸਟਾਗ੍ਰਾਮ ਤੇ ਫੋਲੋ ਕਰ ਲਵੋ ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ ਆਪਾਂ ਤੁਹਾਨੂੰ ਜਵਾਬ ਜਰੂਰ ਦਵਾਂਗੇ ਪਰ ਬੜੇ ਵੀ ਨਾ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ ਉਹਦਾ ਮੈਂ ਹੱਲ ਇਹ ਕਿਹਾ ਕਿ ਜਿਹੜੇ ਵੀ ਭਰਾਵਾਂ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੋਉਂਦੀ ਉੱਥੇ ਮੈਂ ਪੋਸਟਾਂ ਵੀ ਪਾਈਆਂ ਤੁਸੀਂ ਮੈਨੂੰ ਪੋਸਟ 'ਤੇ ਕਮੈਂਟ ਕਰ ਦਿਓ ਭਾਵੇਂ ਕੱਲਾ ਹੈਲੋ ਦੇ ਕਮੈਂਟ ਕਰ ਦਿਓ ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ ਤਾਂ ਜੋ ਆ ਲਓ ਵੀ ਫੇਰ ਕਰਦੇ ਆਂ ਵੀਡੀਓ ਸਟਾਰਟ ਗੱਲਬਾਤ ਸ਼ੁਰੂ ਕਰਦੇ ਆਂ ਪੇਪਰਾਂ ਬਾਰੇ ਗੁੱਡ ਨਿਊਜ਼ ਆਈ ਹੈ 9 ਮੰਥ ਵਾਲੇ ਬੰਦੇ ਆ ਜਿਨ੍ਹਾਂ ਨੇ ਪੇਪਰ ਭਰੇ ਸੀ ਉਹਨਾਂ ਵਾਸਤੇ ਗੁੱਡ ਨਿਊਜ਼ ਆਈ ਹੈ ਕਿ ਪੇਪਰ ਜਿਹੜੇ ਆ ਨਿਕਲਨੇ ਸ਼ੁਰੂ ਹੋ ਚੁੱਕੇ ਵਾ ਜਿਹੜੇ ਵੀਰ ਭਰਾਵਾਂ ਨੇ ਪੇਪਰ ਭਰੇ ਸੀ 9 ਮੰਥ ਵਾਲੇ ਉਹਨਾਂ ਵਾਸਤੇ ਗੁੱਡ ਨਿਊਜ਼ ਹੈਗੀ ਕਿ ਪੇਪਰ ਜਿਹੜੇ ਆ 9 ਮੰਥ ਵਾਲੇ ਨਿਕਲਨੇ ਸਟਾਰਟ ਹੋ ਚੁੱਕੇ ਆ ਠੀਕ ਆ ਇਹ ਆਪਣੇ ਵੀਰ ਭਰਾਣੇ ਆਪਣਾ ਮੈਸੇਜ ਕੀਤਾ ਵਾ ਕਿ ਮੈਨੂੰ ਰਾਤੀ ਫੋਨ ਆਇਆ ਸੀ 2005 ਵਾਲੇ ਪੇਪਰਾਂ ਦਾ ਕਿ ਮੇਰੇ ਪੇਪਰ ਜਿਹੜੇ ਆ ਉਹ ਨਿਕਲ ਆਇਆ ਠੀਕ ਆ ਇਦਾਂ ਦੋ ਚਾਰ ਵੀਰ ਹੋਰ ਵੀ ਹੈਗੇ ਆ ਜਿਨ੍ਹਾਂ ਨੇ ਆਪਾਂ ਨੂੰ ਪਰਸਨਲੀ ਇੰਸਟਾਗ੍ਰam ਤੇ ਕੰਟੈਕਟ ਕਰਕੇ ਆਪਾਂ ਨੂੰ ਦੱਸਿਆ ਕਿ ਤੁਹਾਡੇ ਜਿਹੜੇ ਪੇਪਰ ਆ ਉਹਨਾਂ ਵੀਰਾਂ ਭਰਾਵਾਂ ਦੇ ਪੇਪਰ ਪਰ ਸਿਰਫ ਨਿਕਲੇ ਕੱਲੇ 9 ਮੰਥ ਵਾਲੇ ਹੱਲੇ ਨਾ ਹੀ ਕੋਈ ਡੋਮੈਸਟਿਕ ਵਾਲਾ ਚਲੋ ਆਪਾਂ ਇਹ ਨਹੀਂ ਪਤਾ ਨਿਕਲੇ ਹੋ ਸਕਦੇ ਹੋ ਵੀ ਪਰ ਕੋਈ ਉਹਨਾਂ ਵੱਲੋਂ ਆਪਾਂ ਨੂੰ ਅਪਡੇਟ ਨਹੀਂ ਆਈ ਆਪਾਂ ਨੂੰ ਸਿਰਫ ਜਿਹੜੀ ਅਪਡੇਟ ਮਿਲੀ ਆ ਹੱਲੇ ਉਹ ਮਿਲੀ ਆ 9 ਮੰਥ ਵਾਲੇ ਪੇਪਰਾਂ ਦੀ ਜਿਹੜੇ ਹੈਗੇ ਸੀ 12 ਫਰਵਰੀ ਨੂੰ ਪੇਪਰ ਫਿਲ ਹੋਏ ਸੀ ਸਵੇਰੇ 11 ਵਜੇ ਮਤਲਬ ਕਿ 11 ਵਜੇ ਜਿਹੜੀ ਫਲੂਸੀ ਓਪਨ ਹੋਈ ਸੀ ਨਾਰਮਲ ਜਿਹਾ ਟਾਈ ਇਹ ਟਾਈਮਿੰਗ ਸੀ ਉਹ 11 ਵਜੇ ਦੀ ਹੋ ਗਈ ਸੀ ਤੇ 11 ਵਜੇ ਪੇਪਰ ਜਿਹੜੇ ਆ ਓਪਨ ਹੋਏ ਸੀ ਬਾਕੀ ਹਲੇ ਕੋਈ ਟਾਈਮਿੰਗ ਦੱਸੀ ਨਹੀਂ ਵੀਰ ਆਪਾਂ ਨੇ ਕਿੰਨੀ ਟਾਈਮਿੰਗ ਸੀ ਪੇਪਰ ਕਿੱਥੇ ਸੀ ਜਦੋਂ ਮੈਂ ਆਪਾਂ ਨੂੰ ਦੱਸਾਂਗੇ ਇਸ ਟੌਪਿਕ ਬਾਰੇ ਕਿ ਪੇਪਰ ਜਿਹੜੇ ਆ ਕਿੱਥੇ ਸੀ ਤੇ ਕਦੋਂ ਸਾਰਾ ਕੁਝ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਕਿੱਥੇ ਕਿੱਥੇ ਕਿਹੜੇ ਪੇਪਰ ਜਿਹੜੇ ਆ ਭਰੇ ਗਏ ਸੀ ਤੇ ਕਿੰਨੀ ਕਿੰਨੀ ਟਾਈਮਿੰਗ ਸੀ ਤੇ ਕਿਹੜੇ ਕਿਹੜੇ ਪੇਪਰ ਸੀ ਹਲੇ ਪਰ ਜਿਹੜੀ ਨਿਊਜ਼ ਆਈ ਹੈ ਉਹ ਆਈ ਆ 9 ਮੰਥ ਵਾਲੇ ਪੇਪਰਾਂ ਵਾਸਤੇ ਇਹਨਾਂ ਨੇ 9 ਮੰਥ ਵਾਲੇ ਪੇਪਰ ਫਿਲ ਕੀਤੇ ਆ ਉਹਨਾਂ ਦੇ ਪੇਪਰ ਜਿਹੜੇ ਆ ਤ ਜਿਹੜੇ ਵੀਰ ਭਰਾ ਹੁਣ ਵੇਟ ਕਰ ਰਹੇ ਆ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਵੀ ਖੁਸ਼ਖਬਰੀਆਂ ਮਿਲਣਗੀਆਂ ਤੇ ਜਿਹੜੇ ਵੀ ਮੇਰੇ ਵੀਰ ਭਰਾ 9 ਮੰਥ ਵਾਲੇ ਪੇਪਰ ਫਿਲ ਕੀਤੇ ਆ ਜਾਂ ਸਾਲ ਵਾਲੇ ਕੀਤੇ ਆ ਜਾਂ ਡੋਮੈਸਟਿਕ ਕੀਤੇ ਆ ਜੇਕਰ ਤੁਹਾਡੇ ਪੇਪਰ ਨਿਕਲਦੇ ਆ ਕਿਸੇ ਵੀ ਵੀਰ ਭਰਾ ਦੇ ਦਿਨਾਂ ਮਤਲਬ ਕਿ ਜਿਨ੍ਹਾਂ ਨੇ 9 ਮੰਥ ਵਾਲੇ ਜਾਂ ਡੋਮੈਸਟਿਕ ਤੇ ਜਾਂ ਸਾਲ ਵਾਲੇ ਪੇਪਰ ਫਿਲ ਕੀਤੇ ਆ ਤੁਸੀਂ ਮੈਨੂੰ ਪਰਸਨਲੀ ਇੰਸਟਾਗ੍ਰam ਦੇ ਉੱਤੇ ਕੰਟੈਕਟ ਕਰ ਸਕਦੇ ਏ ਜੇ ਦੱਸਣ ਵਾਸਤੇ ਕਿ ਤੁਹਾਡੇ ਪੇਪਰ ਕਿੱਥੇ ਭਰੇ ਗਏ ਸੀ ਕਿੰਨੀ ਤੁਹਾਡੀ ਟਾਈਮਿੰਗ ਸੀ ਤੇ ਤੁਸੀਂ ਮੈਨੂੰ ਇਹ ਦੱਸ ਸਕਦੇ ਜੀ ਤਾਂ ਜੋ ਆਪਾਂ ਬਾਅਦ ਵਿੱਚ ਵੀਡੀਓ ਭਾ ਕੇ ਦੱਸ ਸਕੀਏ ਕਿ ਪੇਪਰ ਕਿੱਥੇ ਨਿਕਲ ਰਿਹਾ ਹੈ ਕਿ ਹਿਸਾਬ ਕਾਬ ਹੈ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਸਕੀਏ ਹਾਂ ਵੀ ਫਿਰ ਆਪਾਂ ਮਿੱਤਰੋ ਹੁਣ ਸਟਾਰਟ ਕਰ ਲੈਂਦੇ ਆ ਕਮੈਂਟਾਂ ਦੀ ਗੱਲ ਬਾਤ ਸਭ ਤੋਂ ਪਹਿਲਾਂ ਕਮੈਂਟ ਆਇਆ ਇੱਕ ਸਾਲ ਵਾਲੇ ਪੇਪਰ ਨਿਕਲਨੇ ਕਦੋਂ ਹੋਣੇ ਆ ਸ਼ੁਰੂ ਦੱਸਿਓ ਬਰੋ ਹਾਂਜੀ ਵੀਰੇ ਜੇਕਰ 9 ਮੰਥ ਵਾਲੇ ਪੇਪਰ ਨਿਕਲਨੇ ਸਟਾਰਟ ਹੋ ਗਏ ਆ ਕਿ ਜਿਹੜੇ 12 ਫਰਵਰੀ ਨੂੰ ਭਰੇ ਗਏ ਆ ਠੀਕ ਹੈ ਤੇ ਨਾਰਮਲੀ ਗੱਲ ਹੈ ਕਿ ਸਾਲ ਵਾਲੇ ਦਾ 5 ਫਰਵਰੀ ਨੂੰ ਭਰੇ ਗਏ ਇਹ ਵੀ ਗੁੱਡ ਨਿਊਜ਼ ਆਉਣ ਹੀ ਵਾਲੀ ਆ ਹੋ ਸਕਦਾ ਕਿ 2-4 ਦਿਨਾਂ ਦੇ ਵਿੱਚ ਇਹ ਵੀ ਗੁੱਡ ਨਿਊਜ਼ ਆਗੇ ਕਿ ਪੇਪਰ ਜਿਹੜੇ ਆ ਇਹ ਵੀ ਨਿਕਲਨੇ ਆ ਸ਼ੁਰੂ ਹੋ ਗਿਆ ਤੁਸੀਂ ਟੈਨਸ਼ਨ ਨਾ ਲਓ ਵੇਟ ਕਰੋ ਜਦੋਂ ਹੀ ਕੋਈ ਨਿਊਜ਼ ਆਊਗੀ ਆਪਾਂ ਨੂੰ ਜਿਵੇਂ ਆਪਣਾ ਪਤਾ ਲੱਗਾ ਵਾ 9 ਮਨਥ ਵਾਲੇ ਪੇਪਰਾਂ ਦਾ ਕਿ ਪੇਪਰ ਨਿਕਲਨੇ ਸਟਾਰਟ ਹੋ ਗਿਆ ਆਪਾਂ ਤੁਹਾਨੂੰ ਵੀਡੀਓ ਪਾ ਕੇ ਦੱਸ ਰਹੇ ਆ ਇਦਾਂ ਹੀ ਜਦੋਂ ਆਪਾਂ ਨੂੰ ਕੁਝ ਨਾ ਕੁਝ ਪਤਾ ਲੱਗੂਗਾ ਸਾਲ ਵਾਲੇ ਪੇਪਰਾਂ ਦਾ ਕਿ ਪੇਪਰ ਨਿਕਲਿਆ ਕਿਸੇ ਦਾ ਜਾਂ ਡੋਮੈਸਟਿਕ ਪੇਪਰ ਨਿਕਲਿਆ ਕਿਸੇ ਦੇ ਆਪਾਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ ਕਿੱਥੇ ਪੇਪਰ ਨਿਕਲਿਆ ਕਿੰਨੀ ਟਾਈਮਿੰਗ ਸੀ ਤੇ ਕਿਹੜੇ ਪੇਪਰ ਸੀ ਉਸ ਤੋਂ ਬਲਗਰਸ ਵਾਲਾ ਹੈ ਬਾਈ ਸਾਲ ਵਾਲੇ ਪੇਪਰ ਕਦੋਂ ਨਿਕਲਣੇ ਆ ਵੀਰੇ ਸਾਰਿਆਂ ਦੇ ਸਵਾਲ ਹੀ ਹੁੰਦੇ ਆ ਵਾ ਹਾਂਜੀ ਵੀਰੇ ਪੇਪਰ ਜਿਹੜੇ ਆ ਉਹ ਨਿਕਲਨੇ ਸਟਾਰਟ ਹੋ ਜਾਣੇ ਆ ਇੱਕ ਹਫਤੇ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਕਿ ਚਾਂਸ ਹੈ ਕਿਉਂਕਿ ਨਾਰਮਲੀ ਗੱਲ ਵਾ ਕਿ ਜਿਹੜੇ ਜੇਕਰ 9 ਮੰਥ ਬਾਅਦ ਪੇਪਰ ਨਿਕਲਨੇ ਸ਼ਟਾਰਟ ਹੋ ਸਕਦੇ ਆ ਜੇ ਨਾਰਮਲੀ ਗੱਲ ਵਾ ਕਿ ਇਹ ਤਾਂ 5 ਫਰਵਰੀ ਨੂੰ ਭਰੇ ਗਏ ਤੇ ਇਹ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ ਹੈਗੇ ਵਾ ਇਹਦੇ ਤੋ ਬਾਕਲਾਸ ਵਾਲਾ ਹੈ ਆਪਣਾ ਵੀਰ ਜੀ 7 ਫਰਵਰੀ ਨੂੰ ਡੋਮੈਸਟਿਕ ਪੇਪਰ 9:06 ਮਿੰਟ ਤੇ 14 ਸੈਕਿੰਡ ਤੇ ਬਰੇਸ਼ਿਆ ਸਿਟੀ ਤੋਂ ਹੋਇਆ ਕੋਈ ਚਾਂਸ ਹੈਗੇ ਦੱਸੋ ਹਾਂਜੀ ਵੀਰੇ ਬਿਲਕੁਲ ਚਾਂਸ ਹੈਗੇ ਆ ਜਿਹੇ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਸੀ ਕਿ ਕੋਟਾ ਜਿਹੜਾ ਘੱਟ ਬਾਅਦ ਪੇਪਰ ਜਿਆਦਾ ਭਰੇ ਗਿਆ ਪਰ ਇਹ ਨਹੀਂ ਕਿ ਜਿਨ੍ਹਾਂ ਦੇ ਟਾਈਮਿੰਗ 6 ਮਿੰਟ ਦੀ ਆ ਜਾਂ 6 ਮਿੰਟ ਤੋਂ ਬਾਅਦ ਬਾਅਦ ਜਾਂ 15 ਮਿੰਟ ਦੀ ਜਾਂ 10 ਮਿੰਟ ਦੀ ਉਹਨਾਂ ਦੇ ਚਾਂਸ ਨਹੀਂ ਹੈਗੇ ਚਾਂਸ ਉਹਨਾਂ ਦੇ ਵੀ ਹੈਗੇ ਆ ਬਸ ਤੁਸੀਂ ਵੇਟ ਕਰੋ ਆਉਣ ਵਾਲਾ ਸਮਾਂ ਜ ਤੁਹਾਨੂੰ ਸ਼ਾਇਦ ਕੋਈ ਨਾ ਕੋਈ ਗੁੱਡ ਨਿਊਜ਼ ਮਿਲੇ ਘਬਰਾਉਣਾ ਹਲੇ ਉਸ ਤੋਂ ਬਾਅਦ ਅਸਵਾਲ ਆਇਆ ਵਾ ਡੇਟ 7 ਨੂੰ ਪੇਪਰ ਫਿਲ ਹੋਏ ਸੀ ਟਾਈਮਿੰਗ 9:02 ਮਿੰਟ ਤੇ ਕਿੰਨੇ ਪਰਸੈਂਟ ਚਾਂਸ ਵਾ ਵੀਰੇ ਜੇ ਨਿੱਕੀ ਟਾਈਮਿੰਗ 2 ਮਿੰਟ ਦੀ ਹੈ ਤੁਹਾਡੇ 100% ਚਾਂਸ ਹੋਣਗੇ ਜਾਂ ਤੁਹਾਡੇ 70% ਚਾਂਸ ਹੋਣਗੇ ਤੇ ਬਾਕੀ ਜਿਨ੍ਹਾਂ ਦੀ ਟਾਈਮਿੰਗ 7 ਮਿੰਟ ਦੀ ਹੈ ਜਾਂ 8 ਮਿੰਟ ਦੀ ਉਹਨਾਂ ਦੇ ਘੱਟ ਚਾਂਸ ਹੋਣਗੇ ਟਾਈਮਿੰਗ ਜਿਆਦਾ ਡਿਪੈਂਡ ਨਹੀਂ ਕਰਦੀ ਤੁਹਾਡੇ ਮਾਲਕ ਤੁਹਾਡਾ ਸਾਰਾ ਕੁਝ ਵੇਖਣ ਤੋਂ ਬਾਅਦ ਹੀ ਪੇਪਰ ਨਿਕਲਦੇ ਆ ਉਹ ਜ਼ਿਆਦਾਤਰ ਟਾਈਮਿੰਗ ਤੁਹਾਡੇ ਤੋਂ ਕੋਈ ਬੰਦਾ ਵੱਧ ਹੋਵੇ ਜਦੀ ਟਾਈਮਿੰਗ 9:00 ਮਿੰਟ ਤੇ ਕੁਝ ਸੈਕਿੰਡ ਹੋਵੇ ਉਹਦੇ ਪੇਪਰ ਨਾਲ ਨਿਕਲਣ ਤੁਹਾਡੇ ਪੇਪਰ ਨਿਕਲਣਗੇ ਤੁਹਾਡੀ ਟਾਈਮਿੰਗ 9:02 ਮਿੰਟ ਦੀ ਅੱਜ ਫਿਰ ਕਿ ਆਪਾਂ ਟਾਈਮਿੰਗ ਤੇ ਆਪਾਂ ਕੋਈ ਵੀ ਕਹਿ ਦੇ ਕਿ ਟਾਈਮਿੰਗ ਦੂਜੀ ਕਰਦੇ ਆ ਮਲਕੀ ਇਹਦੇ ਚ ਮੈਂ ਰੱਖ ਦिए ਟਾਈਮ ਕਿਹੜਾ ਸਵਾਲ ਆਇਆ ਆਪਣਾ ਵੀਰੇ ਪੇਪਰ ਨਿਕਲਣ ਤੋਂ ਬਾਅਦ ਕਿੰਨਾ ਟਾਈਮ ਹੋਰ ਲੱਗਦਾ ਵਾ ਵੀਰੇ ਪੇਪਰ ਨਿਕਲਣ ਤੋਂ ਬਾਅਦ ਕੀ ਹੈ ਕਿ ਜਦੋਂ ਤੁਹਾਨੂੰ ਤੁਹਾਡੇ ਮਾਲਕ ਨੂੰ ਮੇਲ ਆ ਜਾਣੀ ਕਿ ਪੇਪਰ ਤੁਹਾਨੂੰ ਲਾਹੋਸਤਾ ਓਕੇ ਬਾਅਦ ਤੁਹਾਨੂੰ ਨੂੰ ਲਾਹੋਸਤਾ ਉਹਨੇ ਕਰਨਾ ਵਾ ਸੈਂਡ ਇਥੇ ਇੰਡੀਆ ਵਿੱਚ ਤੁਸੀਂ ਇੰਡੀਆ ਵਿੱਚ ਬਾਹਰ ਚ ਲੈਣੀ ਹੁੰਦੀ ਆ ਅਪਾਇੰਟਮੈਂਟ ਵੀਐਫਐਸ ਵਾਲਿਆਂ ਕੋਲ ਅੰਬੈਸੀ ਦੇ ਵਿੱਚ ਅਪਾਇੰਟਮੈਂਟ ਲੈ ਕੇ ਤੁਸੀਂ ਆਪਣੇ ਜਿਹੜਾ ਤੁਹਾਡੀ ਅਪਾਇੰਟਮੈਂਟ ਤੁਸੀਂ ਉੱਥੇ ਜਾਣਾ ਹੁੰਦਾ ਵਾ ਤੇ ਜਾ ਕੇ ਤੁਸੀਂ ਆਪਣੇ ਜਿਹੜਾ ਵਾ ਸਾਰੇ ਡਾਕੂਮੈਂਟਾਂ ਵਾਲਾ ਜਿਹੜਾ ਕੰਮ ਵਾ ਉੱਥੇ ਕਰਕੇ ਆਉਣਾ ਹੁੰਦਾ ਵਾ ਮਤਲਬ ਕਿ ਆਪਣੇ ਜਮ੍ਹਾਂ ਕਰਾ ਕੇ ਆਉਣੇ ਹੁੰਦੇ ਡਾਕੂਮੈਂਟ ਸਾਰੇ ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ ਵੀਰੇ ਇੱਕ ਕੀ ਕੋਈ ਫਿਕਸ ਟਾਈਮ ਨਹੀਂ ਹੁੰਦਾ ਆਪਾਂ ਕਹਿ ਲਈਏ ਕਿ ਜੇ ਅਗਰ ਮਤਲਬ ਕਿ ਇੱਕ ਫਿਕਸ ਟਾਈਮ ਹੈ ਕਿ 2 ਮਨთ ਲੱਗਣਿਆ ਜਾਂ 3 ਮਨთ ਲੱਗਣਿਆ ਇਹਦਾ ਫਿਕਸ ਟਾਈਮ ਨਹੀਂ ਹੁੰਦਾ ਪਰ ਜਿਹੜਾ ਟਾਈ ਇਹ 1.5 ਤੋਂ 2 ਮਹੀਨੇ ਦੇ ਅੰਦਰ ਜੇਕਰ ਤੁਹਾਨੂੰ ਅਪਾਇੰਟਮੈਂਟ ਮਿਲ ਜੇ ਅਪਾਇੰਟਮੈਂਟ ਮਿਲਣ ਤੋਂ ਬਾਅਦ ਕਈ ਵਾਰ ਤਾਂ ਵੀਜ਼ਾ 2 ਹਫ਼ਤਿਆਂ ਦੇ ਵਿੱਚ ਲੱਜ ਜਾਂਦਾ ਵਾ ਤੇ ਕਈ ਵਾਰ ਜ਼ਿਆਦਾ ਟਾਈਮ ਲੱਗ ਜਾਂਦਾ ਕੋਈ ਫਿਕਸਡ ਟਾਈਮ ਪੱਕਾ ਨਹੀਂ ਹੈਗਾ ਪਰ ਜਦੋਂ ਆਪਾਂ ਨੂੰ ਮਤਲਬ ਕਿ ਆਪਾਂ ਕਹੇ ਜੇਕਰ ਸਾਰਾ ਕੁਝ ਸਹੀ ਹੋਵੇ ਤਾਂ ਜਿਹੜੀ ਆਪਾਂ ਜਿਹੜਾ ਵੀਜ਼ਾ ਵਾ ਉਹ 1 ਹਫ਼ਤੇ ਦੇ ਵਿੱਚ ਵਿੱਚ ਵੀ ਆ ਜਾਂਦਾ ਆਪਾਂ ਵਾਲਾ ਆਪਣਾ ਭਰਾ ਜੀ ਮੈਂ ਬੰਦੇ ਨੂੰ 2.5 ਲੱਖ ਦੇ ਦਿੱਤਾ ਵਾ 2.5 ਲੱਖ ਕੇ 5000 5000 ਦੇ ਦਿੱਤਾ ਵਾ ਪਰ ਬੰਦੇ ਨੇ ਹਲੇ ਤੱਕ ਰਸੀਦ ਨਹੀਂ ਸੈਂਡ ਕੀਤੀ ਸਾਲ ਵਾਲੇ ਪੇਪਰ ਆ ਤੁਸੀਂ ਟੈਨਸ਼ਨ ਨਾ ਲਓ ਵੀਰੇ ਕਈ ਵਾਰ ਕਰਦੇ ਆ ਤੁਹਾਡੇ ਮਾਲਕ ਰਸੀਦ ਨਹੀਂ ਤੁਹਾਨੂੰ ਸੈਂਡ ਕਰਨੀ ਉਹ ਤਾਂ ਹੈ ਤੁਹਾਨੂੰ ਇੱਕ ਹਫਤੇ ਦੇ ਡੇਢ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਉਹ ਇਹ ਨੂਲਾ ਹੌਸਤਾ ਹੀ ਭੇਜ ਦੇਣ ਤੁਹਾਡੇ ਕੋਲ ਬਾਕੀ ਪੈਸੇ ਮੰਗਾਣ ਤੇ ਤੁਹਾਨੂੰ ਨੂਲਾ ਹੌਸਤਾ ਹੀ ਭੇਜਣ ਕਈ ਵਾਰ ਕਰਦੇ ਆ ਮਾਲਕ ਆਪਣੀ ਕਹਿੰਦੇ ਕਿ ਵੈਹੀ ਤੁਹਾਨੂੰ ਇਹਦੀ ਸਲਿੱਪ ਆ ਉਹ ਭੇਜ ਦੇਣੀ ਆ ਬਾਕੀ ਤੁਸੀਂ ਟੈਨਸ਼ਨ ਨਾ ਲਓ ਤੁਹਾਡੇ ਵੀ ਪੇਪਰ ਨਿਕਲਣ ਦੇ ਚਾਂਸ ਹੈਗੇ ਜੇਕਰ ਤੁਹਾਨੂੰ ਉਹਨੇ ਕਿਹਾ ਕਿ ਤੁਹਾਡੇ ਪੇਪਰ ਭਰੇ ਗਏ ਆ ਇਦਾਂ ਹੀ ਵੀ ਇਹ ਸਾਰੇ ਵੀਰਾਂ ਪਰਵਾਂ ਸਵਾਲ ਆਇਆ ਕਿ ਕਿੰਨੇ ਟਾਈਮ ਵਿੱਚ ਵੀਜ਼ਾ ਆ ਜਾਂਦਾ ਵਾ ਜੇ ਵੀਜ਼ੇ ਦਾ ਕੋਈ ਫਿਕਸਡ ਟਾਈਮ ਨਹੀਂ ਹੈਗਾ ਕਿ ਤੁਹਾਨੂੰ ਜਿਹੜਾ ਵੀਜ਼ਾ ਵਾ ਉਹ ਇੱਕ ਹਫਤੇ ਦੇ ਵਿੱਚ ਜਾਂ ਦੋ ਹਫਤੇ ਦੇ ਵਿੱਚ ਕਈਆਂ ਦਾ ਹੈਗਾ ਕਿ ਵੀਜ਼ਾ ਇੱਕ ਹਫਤੇ ਦੇ ਵਿੱਚ ਆ ਕਈਆਂ ਡੇਢ ਮਹੀਨੇ ਬਾਅਦ ਵੀ ਵੀਜ਼ਾ ਆਉਂਦਾ ਵਾ ਕੋਈ ਫਿਕਸਡ ਟਾਈਮ ਨਹੀਂ ਹੈਗਾ ਪਰ ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਵੇ ਫਿਰ ਤੁਹਾਨੂੰ ਭਾਵੇਂ ਇੱਕ ਹਫ਼ਤਾ ਲੱਗੇ ਭਾਵੇਂ 1 ਮਹੀਨਾ ਲੱਗੇ ਤੁਹਾਨੂੰ ਉਹਦੇ ਚੀਜ਼ ਟਰਸਟ ਇਸ ਚੀਜ਼ ਨਾਲ ਤੇ ਬਾਕੀ ਜੇਕਰ ਤੁਹਾਡਾ ਕੋਈ ਸਵਾਲ ਤੁਸੀਂ ਇਦਾਂ ਦੇ ਸਾਡੇ ਸਵਾਲ ਆਏ ਆ ਵੀਰਾਂ ਭਰਾਵਾਂ ਦੇ ਜੇਕਰ ਤੁਹਾਡਾ ਕੋਈ ਸਵਾਲ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ ਤਾਂ ਆਪਾਂ ਅਗਲੀ ਵੀਡੀਓ ਤੁਹਾਡੇ ਕਮੈਂਟਾਂ ਦੇ ਜਵਾਬ ਤੇ ਹੀ ਬਣਾ ਕੇ ਤੁਹਾਨੂੰ ਜਵਾਬ ਦੇ ਦਾਂਗੇ ਲਓ ਜੀ ਮਿੱਤਰੋ ਇਸ ਵੀਡੀਓ ਸਿਰਫ ਇਨਾ ਹੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲtheta ਨੂੰ ਆਪਾਂ ਨੈਕਸਟ ਵੀਡੀਓ ਵਿੱਚ ਉਹਨੇ ਚੱਲ ਲਈ ਸਾਥੀ ਦੇ ਕਾਲ ਜੀ ਤੇ ਟੇ ਟੇ ਕੀ ਅਜੀ